ਕੀ ਥਾਇਰਾਇਡ ਦੀਆਂ ਗੰਢਾਂ ਦਾ ਆਯੁਰਵੇਦ ਦੀ ਸਹਾਇਤਾ ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ? ਜਵਾਬ ਹੈ ਹਾਂ, ਬਿਲਕੁਲ ਕੀਤਾ ਜਾ ਸਕਦਾ। ਆਯੁਰਵੇਦ ਦੇ ਵਿੱਚ ਬਹੁਤ ਸਾਰੀਆਂ ਤਾਕਤਵਰ ਦਵਾਈਆਂ ਨੇ ਜਿਨ੍ਹਾਂ ਦੇ ਨਾਲ ਥਾਇਰਾਇਡ ਦੀਆਂ ਗੰਢਾਂ ਠੀਕ ਹੋ ਸਕਦੀਆਂ ਨੇ। ਮੈਂ ਤੁਹਾਨੂੰ ਇਹਨਾਂ ਦਵਾਈਆਂ ਦੇ ਬਾਰੇ ਜਾਣਕਾਰੀ ਦੇ ਰਿਹਾ। ਦਵਾਈਆਂ ਦੇ ਨਾਲ ਨਾਲ ਮੈਂ ਤੁਹਾਨੂੰ ਕੁਝ ਘਰੇਲੂ ਨੁਸਖੇ ਵੀ ਦੱਸਣ ਜਾ ਰਿਹਾ। ਜੇ ਤੁਸੀਂ ਇਹਨਾਂ ਘਰੇਲੂ ਨੁਸਖਿਆਂ ਦਾ ਵੀ ਇਸਤੇਮਾਲ ਕਰੋਗੇ, ਨਾਲ ਕਿਸੇ ਆਯੁਰਵੈਦਿਕ ਡਾਕਟਰ ਦੀ ਸਲਾਹ ਦੇ ਨਾਲ ਇਹ ਦਵਾਈਆਂ ਖਾਓਗੇ, ਤਾਂ ਥਾਇਰਾਇਡ ਦੀਆਂ ਗੰਢਾਂ ਜਿਹੜੀਆਂ ਨੇ ਉਹ ਠੀਕ ਹੋ ਸਕਦੀਆਂ ਨੇ। ਸਭ ਤੋਂ ਪਹਿਲੀ ਦਵਾਈ ਜਿਹੜੀ ਆਯੁਰਵੇਦ ਦੇ ਵਿੱਚ ਆਪਾਂ ਨੂੰ ਮਿਲਦੀ ਹੈ, ਉਹ ਹੈਗੀ ਹੈ ਕੰਚਨਾਰ ਗੁੱਗਲ। ਕੰਚਨਾਰ ਗੁੱਗਲ ਜਿਹੜੀ ਆ ਉਹ ਥਾਇਰਾਇਡ ਦੀਆਂ ਗੰਢਾਂ ਨੂੰ ਘੋਲ ਦਿੰਦੀ ਆ। ਨਾ ਸਿਰਫ ਥਾਇਰਾਇਡ ਦੀਆਂ ਗੰਢਾਂ, ਸਰੀਰ ਦੇ ਵਿੱਚ ਅਗਰ ਕਿਸੇ ਵੀ ਜਗ੍ਹਾ ਤੇ ਕੋਈ ਗੰਢ ਹੈ, ਕੋਈ ਪਾਣੀ ਵਾਲੀ ਗੰਢ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਸੋਲਿਡ ਗੰਢ ਹੈ, ਤਾਂ ਕੰਚਨਾਰ ਗੁੱਗਲ ਦਾ ਜੇ ਮਹੀਨੇ ਦਾ ਕੋਰਸ ਕੀਤਾ ਜਾਵੇ ਤਾਂ ਇਹ ਜਿਹੜੇ ਗੰਢਾਂ ਨੇ ਨਾ ਇਹ ਖਤਮ ਹੋ ਜਾਂਦੀਆਂ ਨੇ। ਪਰ ਤੁਸੀਂ ਕਿਸੇ ਵੀ ਦਵਾਈ ਦਾ ਇਸਤੇਮਾਲ ਆਪਣੇ ਆਪ ਨਹੀਂ ਕਰਨਾ, ਆਯੁਰਵੈਦਿਕ ਡਾਕਟਰ ਦੀ ਦੇਖਭਾਲ ਵਿੱਚ ਹੀ ਕਰਨਾ, ਠੀਕ ਹੈ ਜੀ। ਦੂਜੀ ਜਿਹੜੀ ਦਵਾਈ ਆਉਂਦੀ ਆ ਉਹ ਹੈਗੀ ਆ ਪੁਨਰਨਵਾ। ਜਦ ਗੰਢ ਬਣਦੀ ਆ ਤਾਂ ਸੋਜ ਵੀ ਹੁੰਦੀ ਆ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਸੋਜ ਹੁੰਦੀ ਆ, ਉਹਦੇ ਵਿੱਚ ਗੰਦਮੰਦ ਹੁੰਦਾ, ਪਾਣੀ ਭਰਿਆ ਹੁੰਦਾ, ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਸੋਜ ਘਟਾਉਣ ਵਾਸਤੇ ਪੁਨਰਨਵਾ ਦਾ ਇਸਤੇਮਾਲ ਕੀਤਾ ਜਾਂਦਾ। ਪੁਨਰਨਵਾ ਜਿਹੜੀ ਹੈ ਉਹ ਗੰਢਾਂ ਦੇ ਅੰਦਰ ਜੇ ਕੋਈ ਜ਼ਹਿਰੀਲੇ ਪਦਾਰਥ ਨੇ ਉਹਨਾਂ ਨੂੰ ਬਾਹਰ ਕੱਢ ਦਿੰਦੀ ਹੈ ਤੇ ਸੋਜ ਘਟਾ ਦਿੰਦੀ ਹੈ। ਇਹਦੇ ਨਾਲ ਗੰਢਾਂ ਠੀਕ ਹੁੰਦੀਆਂ ਨੇ। ਆਯੁਰਵੈਦਿਕ ਡਾਕਟਰ ਡਿਸਾਈਡ ਕਰਦਾ ਤੁਹਾਡੇ ਸਰੀਰ ਦੇ ਹਿਸਾਬ ਨਾਲ ਕਿ ਤੁਹਾਨੂੰ ਕਿਹੜੀ ਦਵਾਈ ਦੇਣੀ ਹੈ, ਜਾਂ ਦੋ ਦਵਾਈਆਂ ਦਾ ਜਾਂ ਦੋ ਤੋਂ ਜ਼ਿਆਦਾ ਦਵਾਈਆਂ ਦਾ ਕੋਈ ਕੰਬੀਨੇਸ਼ਨ ਦੇਣਾ ਜਾਂ ਇੱਕੋ ਨਾਲ ਗੱਲ ਬਣ ਜੂਗੀ। ਤੀਜੀ ਦਵਾਈ ਹੈਗੀ ਆ ਅਸ਼ਵਗੰਧਾ। ਜਦੋਂ ਥਾਇਰਾਇਡ ਦੇ ਵਿੱਚ ਗੰਢ ਬਣਦੀ ਆ ਤਾਂ ਉਹਦੇ ਨਾਲ ਕੀ ਹੁੰਦਾ, ਜਿਹੜਾ ਥਾਇਰਾਇਡ ਦਾ ਕੰਮਕਾਜ ਆ ਨਾ ਉਹ ਖਰਾਬ ਹੋ ਜਾਂਦਾ, ਪ੍ਰੋਪਰ ਹਾਰਮੋਨ ਬਣਦਾ ਨਹੀਂ ਹੈਗਾ। ਤੇ ਜਿਹੜੀ ਅਸ਼ਵਗੰਧਾ ਹੈ ਉਹ ਕੀ ਕਰਦੀ ਹੈ ਕਿ ਥਾਇਰਾਇਡ ਹਾਰਮੋਨ ਬਣਾਉਣ ਦੇ ਵਿੱਚ ਸਹਾਇਤਾ ਕਰਦੀ ਹੈ। ਸੋ ਇਸ ਇਲਾਜ ਦੇ ਵਿੱਚ ਅਸ਼ਵਗੰਧਾ ਦਾ ਇਸਤੇਮਾਲ ਵੀ ਕੀਤਾ ਜਾਂਦਾ। ਇਸ ਤੋਂ ਇਲਾਵਾ ਇੱਕ ਤ੍ਰਿਕਟ ਚੂਰਨ ਹੁੰਦਾ, ਤ੍ਰਿਕਟੂ ਚੂਰਨ ਵੀ ਆਪਾਂ ਇਹਨੂੰ ਕਹਿ ਦਿੰਦੇ ਆ। ਇਹ ਕੀ ਕਰਦਾ ਹੈ ਕਿ ਆਪਣੇ ਪਾਚਨ ਸਿਸਟਮ ਨੂੰ ਠੀਕ ਕਰਦਾ। ਜੇ ਇਸ ਵੀ ਬੰਦੇ ਨੂੰ ਥਾਇਰਾਇਡ ਦੀ ਸਮੱਸਿਆ ਹੈ, ਉਹਦਾ ਪਾਚਨ ਜਿਹੜਾ ਖਰਾਬ ਹੋ ਜਾਂਦਾ ਹੈ, ਉਸ ਸਮੱਸਿਆ ਨੂੰ ਠੀਕ ਕਰਨ ਲਈ ਨਾਲ ਤ੍ਰਿਕਟੂ ਚੂਰਨ ਜਿਹੜਾ ਦਿੱਤਾ ਜਾਂਦਾ ਹੈ। ਸੋ ਇਹ ਚਾਰ ਦਵਾਈਆਂ ਨੇ ਜਿਨ੍ਹਾਂ ਦਾ ਇਸਤੇਮਾਲ ਕਰਕੇ ਆਯੁਰਵੈਦਿਕ ਡਾਕਟਰ ਜਿਹੜੇ ਨੇ ਉਹ ਥਾਇਰਾਇਡ ਦੀ ਗੰਢ ਨੂੰ ਠੀਕ ਕਰ ਸਕਦੇ ਆ। ਕੰਚਨਾਰ ਗੁੱਗਲ, ਪੁਨਰਨਵਾ, ਅਸ਼ਵਗੰਧਾ ਤੇ ਤ੍ਰਿਕਟੂ ਚੂਰਨ। ਤੁਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਵਧੀਆ ਜਿਹਾ ਆਯੁਰਵੈਦਿਕ ਡਾਕਟਰ ਲੱਭੋ ਤੇ ਉਹਦੇ ਨਾਲ ਸਲਾਹ ਕਰਕੇ ਇਹ ਦਵਾਈਆਂ ਤੁਸੀਂ ਖਾ ਸਕਦੇ ਹੋ ਤੇ ਆਪਣੀ ਗੰਢ ਨੂੰ ਹਮੇਸ਼ਾ ਵਾਸਤੇ ਠੀਕ ਕਰ ਸਕਦੇ ਹੋ। ਤੇ ਨਾਲ ਮੈਂ ਤੁਹਾਨੂੰ ਘਰੇਲੂ ਨੁਸਖੇ ਦੱਸ ਰਿਹਾ ਜਿਨ੍ਹਾਂ ਦਾ ਇਸਤੇਮਾਲ ਤੁਸੀਂ ਹੁਣੇ ਚਾਲੂ ਕਰ ਸਕਦੇ ਹੋ। ਸਭ ਤੋਂ ਪਹਿਲਾ ਨੁਸਖਾ ਹੈਗਾ ਜੀ ਧਨੀਏ ਦਾ ਪਾਣੀ। ਤੁਸੀਂ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚਾ ਸਾਬਤ ਧਨੀਆ ਭਿਉਣਾ, ਸਵੇਰੇ ਇਸ ਧਨੀਏ ਨੂੰ ਤੁਸੀਂ ਉਬਾਲ ਲੈਣਾ ਤੇ ਇਸ ਪਾਣੀ ਨੂੰ ਥੋੜਾ ਜਿਹਾ ਕੋਸਾ ਕਰਕੇ ਤੁਸੀਂ ਇਹਨੂੰ ਛਾਣ ਕੇ ਪੀ ਲੈਣਾ। ਇਹ ਤੁਹਾਡੇ ਥਾਇਰਾਇਡ ਫੰਕਸ਼ਨ ਨੂੰ ਵਧਾਊਗਾ। ਜਦੋਂ ਤੱਕ ਤੁਸੀਂ ਆਪਣੇ ਥਾਇਰਾਇਡ ਦੀ ਗੰਢ ਦਾ ਇਲਾਜ ਨਹੀਂ ਕਰਾਉਂਦੇ, ਉਦੋਂ ਤੱਕ ਆਪਣੇ ਥਾਇਰਾਇਡ ਫੰਕਸ਼ਨ ਨੂੰ ਸਹੀ ਰੱਖਣ ਵਾਸਤੇ ਤੁਸੀਂ ਇਹ ਪਾਣੀ ਪੀ ਸਕਦੇ ਹੋ। ਇਸ ਤੋਂ ਇਲਾਵਾ ਥਾਇਰਾਇਡ ਫੰਕਸ਼ਨ ਵਾਸਤੇ ਇੱਕ ਹੋਰ ਬਹੁਤ ਜ਼ਰੂਰੀ ਤੱਤ ਹੁੰਦਾ ਜਿਹਦਾ ਨਾਮ ਹੈ ਸਲੇਨੀਅਮ। ਸਲੇਨੀਅਮ ਤੋਂ ਬਿਨਾਂ ਥਾਇਰਾਇਡ ਗ੍ਰੰਥੀ ਜਿਹੜੀ ਹੈ ਆਪਣਾ ਕੰਮ ਨਹੀਂ ਕਰ ਪਾਉਂਦੀ, ਤੇ ਜਦੋਂ ਗੰਢ ਹੁੰਦੀ ਹੈ ਥਾਇਰਾਇਡ ਦੇ ਵਿੱਚ ਤਾਂ ਉਦੋਂ ਵੈਸੇ ਹੀ ਥਾਇਰਾਇਡ ਗ੍ਰੰਥੀ ਨੂੰ ਆਪਣਾ ਕੰਮ ਕਰਨ 'ਚ ਦਿੱਕਤ ਹੁੰਦੀ ਹੈ। ਅਜਿਹੇ ਟਾਈਮ ਤੇ ਜੇ ਤੁਸੀਂ ਸਲੇਨੀਅਮ ਖਾਂਦੇ ਹੋ ਤਾਂ ਤੁਹਾਨੂੰ ਬਹੁਤ ਫਾਇਦਾ ਹੋਊਗਾ, ਤੁਹਾਡਾ ਜਿਹੜਾ ਹਾਰਮੋਨ ਦਾ ਲੈਵਲ ਹੈ ਉਹ ਸਹੀ ਬਣਿਆ ਰਹੂਗਾ। ਸੋ ਸਲੇਨੀਅਮ ਕਿਵੇਂ ਖਾਣਾ ਹੈ? ਸਲੇਨੀਅਮ ਹੁੰਦਾ ਅਖਰੋਟ ਦੇ ਵਿੱਚ। ਸੋ ਤੁਸੀਂ ਰੋਜ਼ ਦੋ ਤੋਂ ਤਿੰਨ ਭਿੱਜੇ ਹੋਏ ਅਖਰੋਟ ਖਾਣੇ, ਉਹਦੇ ਨਾਲ ਸਲੇਨੀਅਮ ਮਿਲੂਗਾ ਤੁਹਾਨੂੰ ਤੇ ਥਾਇਰਾਇਡ ਤੁਹਾਡਾ ਜਿਹੜਾ ਹੈ ਉਹ ਸਹੀ ਕੰਮ ਕਰਦਾ ਰਹੂਗਾ ਜਦੋਂ ਤੱਕ ਕਿ ਤੁਸੀਂ ਇਹਦਾ ਪੱਕਾ ਇਲਾਜ ਨਹੀਂ ਕਰਾਉਂਦੇ।
ਇਸ ਤੋਂ ਇਲਾਵਾ ਤੁਸੀਂ ਥਾਇਰਾਇਡ ਦੇ ਵਿੱਚ ਜਿਹੜੀ ਸੋਜ ਆਈ ਹੋਈ ਆ, ਜਦੋਂ ਗੰਢਾਂ ਬਣਦੀਆਂ ਨੇ ਤਾਂ ਸੋਜ ਆਉਣੀ ਤਾਂ ਲਾਜ਼ਮੀ ਆ। ਇਸ ਸੋਜ ਨੂੰ ਘਟਾਉਣ ਵਾਸਤੇ ਤੁਸੀਂ ਅਲਸੀ ਦੇ ਬੀਜ ਖਾ ਸਕਦੇ ਹੋ। ਇੱਕ ਚਮਚਾ ਅਲਸੀ ਦੇ ਬੀਜ ਤੁਸੀਂ ਰੋਜ਼ ਖਾਣੇ ਆ। ਅਲਸੀ ਦੇ ਬੀਜ ਦੇ ਵਿੱਚ ਜਿਹੜਾ ਤੇਲ ਹੁੰਦਾ ਨਾ, ਇਹ ਜਿਹੜਾ ਤੇਲ ਹੈ ਇਹ ਸਰੀਰ ਦੇ ਵਿੱਚ ਸੋਜ ਨੂੰ ਘਟਾਉਂਦਾ ਹੈ ਤੇ ਥਾਇਰਾਇਡ ਦੀ ਗੰਢ ਦੇ ਵਿੱਚ ਜਿਹੜੀ ਸੋਜ ਹੈ ਉਸ ਸੋਜ ਨੂੰ ਵੀ ਇਹ ਤੇਲ ਜਿਹੜਾ ਘਟਾਊਗਾ। ਸੋ ਤੁਸੀਂ ਇਹ ਤਿੰਨ ਚੀਜ਼ਾਂ ਰੋਜ਼ ਖਾਣੀਆਂ ਨੇ ਜਾਂ ਪੀਣੀਆਂ ਕਹਿ ਸਕਦੇ ਹਾਂ ਆਪਾਂ। ਪਹਿਲਾ ਹੈਗਾ ਧਨੀਆ ਦਾ ਪਾਣੀ, ਦੂਜਾ ਹੈਗਾ ਦੋ ਤਿੰਨ ਅਖਰੋਟ ਤੇ ਤੀਜੀ ਹੈਗੀ ਆ ਇੱਕ ਚਮਚਾ ਅਲਸੀ ਦੇ ਬੀਜ। ਜੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜਿਹੜਾ ਥਾਇਰਾਇਡ ਹੈ ਉਹ ਸਹੀ ਤਰੀਕੇ ਨਾਲ ਕੰਮ ਕਰਦਾ ਰਹੂਗਾ, ਸਹੀ ਹਾਰਮੋਨ ਬਣਾਉਂਦਾ ਰਹੂਗਾ, ਉਹਦੀ ਸੋਜ ਵੀ ਘਟੂਗੀ ਤੇ ਉਹਨੂੰ ਜ਼ਰੂਰੀ ਤੱਤ ਵੀ ਮਿਲੂਗੇ ਜਿਨ੍ਹਾਂ ਦਾ ਇਸਤੇਮਾਲ ਕਰਕੇ ਉਹ ਆਪਣਾ ਕੰਮਕਾਜ ਜਿਹੜਾ ਉਹ ਸਹੀ ਤਰੀਕੇ ਨਾਲ ਕਰਦਾ ਰਹੂਗਾ। ਇਨ ਬਿਟਵੀਨ ਤੁਸੀਂ ਕੋਈ ਡਾਕਟਰ ਲੱਭ ਕੇ ਜਿਹੜੀਆਂ ਚਾਰ ਦਵਾਈਆਂ ਮੈਂ ਦੱਸੀਆਂ ਸੀਗੀਆਂ ਉਹਨਾਂ ਦਾ ਇਸਤੇਮਾਲ ਕਰਕੇ ਤੁਸੀਂ ਆਪਣੀ ਗੰਢ ਨੂੰ ਪੱਕੇ ਤੌਰ ਤੇ ਠੀਕ ਕਰ ਸਕਦੇ ਹੋ। ਪਰ ਇਸ ਪ੍ਰੋਸੀਜਰ ਦੇ ਵਿੱਚ ਤੁਹਾਨੂੰ ਕੁਝ ਪਰਹੇਜ਼ ਵੀ ਕਰਨਾ ਪਊਗਾ ਤੇ ਥੋੜਾ ਯੋਗਾ ਵੀ ਕਰਨਾ ਪਊਗਾ। ਪਹਿਲਾਂ ਪਰਹੇਜ਼ ਸੁਣ ਲਓ। ਪੱਤਾ ਗੋਭੀ, ਫੁੱਲ ਗੋਭੀ, ਬਰੋਕਲੀ, ਸੋਇਆਬੀਨ ਤੇ ਸੋਇਆ ਪ੍ਰੋਡਕਟ, ਇਹਨਾਂ ਚੀਜ਼ਾਂ ਨੂੰ ਤੁਸੀਂ ਖਾਣਾ ਬੰਦ ਕਰ ਦਿਓ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ ਇਹਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਤੱਤ ਹੁੰਦੇ ਆ ਜਿਹੜੇ ਥਾਇਰਾਇਡ ਦੇ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਆ। ਜੇ ਤਾਂ ਬੰਦੇ ਦਾ ਥਾਇਰਾਇਡ ਨਾਰਮਲ ਹੈ, ਕੋਈ ਸਮੱਸਿਆ ਨਹੀਂ ਹੈ, ਉਹਦੇ ਵਾਸਤੇ ਕੋਈ ਦਿੱਕਤ ਨਹੀਂ, ਉਹ ਖਾ ਪੀ ਸਕਦਾ। ਪਰ ਜਿਨ੍ਹਾਂ ਨੂੰ ਗੰਢਾਂ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਥੋੜਾ ਪਰਹੇਜ਼ ਕਰਨਾ ਚਾਹੀਦਾ। ਤੇ ਖਾਣਾ ਕੀ ਚਾਹੀਦਾ ਤੁਹਾਨੂੰ? ਪੁਰਾਣੇ ਚੌਲ ਖਾਣੇ ਚਾਹੀਦੇ ਆ, ਨਵੇਂ ਚੌਲ ਨਾ ਖਾਓ, ਪੁਰਾਣੇ ਚੌਲ ਖਾਓ, ਮੂੰਗੀ ਦੀ ਦਾਲ ਖਾਓ, ਪਰਵਲ ਖਾਓ, ਕਰੇਲਾ ਖਾਓ, ਸੇਂਧਾ ਨਮਕ ਖਾਓ। ਇਹ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਥਾਇਰਾਇਡ ਦੀ ਗ੍ਰੰਥੀ ਵਾਸਤੇ ਵਧੀਆ ਨੇ। ਤਿੰਨ ਤੁਸੀਂ ਯੋਗਾ ਕਰਨੇ ਨੇ। ਪਹਿਲਾ ਹੈਗਾ ਉਜਈ ਪ੍ਰਾਣਾਯਾਮ। ਮੈਂ ਨਾਮ ਦੱਸ ਰਿਹਾ, ਇਹਨਾਂ ਦੇ ਬਾਰੇ ਜਾਣਕਾਰੀ ਤੁਸੀਂ ਇੰਟਰਨੈਟ ਤੇ ਹਾਸਲ ਕਰ ਸਕਦੇ ਹੋ। ਉਜਈ ਪ੍ਰਾਣਾਯਾਮ ਇਹ ਗਲੇ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦਾ ਤੇ ਜਿਹੜੀ ਥਾਇਰਾਇਡ ਦੀ ਗ੍ਰੰਥੀ ਹੁੰਦੀ ਆ ਉਹਦੇ ਉੱਤੇ ਸਿੱਧਾ ਪ੍ਰਭਾਵ ਪਾਉਂਦਾ, ਉਹਨੂੰ ਉਤੇਜਿਤ ਕਰਦਾ। ਜਦੋਂ ਉਹ ਉਤੇਜਿਤ ਹੁੰਦੀ ਆ ਤਾਂ ਫਿਰ ਉਹ ਹਾਰਮੋਨ ਜਿਹੜੇ ਆ ਸਹੀ ਬਣਾਉਂਦੀ ਰਹਿੰਦੀ ਆ। ਸੋ ਇਸ ਪ੍ਰਾਣਾਯਾਮ ਨੂੰ ਕਰਨ ਨਾਲ ਤੁਹਾਡਾ ਜਿਹੜਾ ਹਾਰਮੋਨ ਦਾ ਰਸਾਅ ਹੈ ਨਾ ਉਹ ਸਹੀ ਤਰੀਕੇ ਨਾਲ ਹੁੰਦਾ ਰਹੂਗਾ। ਦੂਜਾ ਹੈਗਾ ਸਰਵਾਂਗ ਆਸਣ। ਸਰਵਾਂਗ ਆਸਣ ਜਦੋਂ ਤੁਸੀਂ ਕਰਦੇ ਹੋ ਤੇ ਖੂਨ ਦਾ ਦੌਰਾ ਜਿਹੜਾ ਹੈ ਨਾ ਉਹ ਤੁਹਾਡੇ ਗਰਦਨ ਤੇ ਤੁਹਾਡੇ ਸਿਰ ਦੀ ਤਰਫ ਹੋ ਜਾਂਦਾ। ਜਦੋਂ ਥਾਇਰਾਇਡ ਗ੍ਰੰਥੀ ਦੇ ਵਿੱਚ ਖੂਨ ਦਾ ਦੌਰਾ ਵੱਧਦਾ ਤਾਂ ਫਿਰ ਉਹਦਾ ਜਿਹੜਾ ਕੰਮਕਾਜ ਹੈ ਨਾ ਉਹ ਸਹੀ ਹੁੰਦਾ ਰਹਿੰਦਾ। ਤੀਜਾ ਹੈਗਾ ਜਲੰਧਰ ਬੰਦ। ਜਲੰਧਰ ਬੰਦ ਲਾ ਕੇ ਤੁਸੀਂ ਕੀ ਕਰਦੇ ਹੋ ਕਿ ਇਹ ਇੱਕ ਯੋਗ ਮੁਦਰਾ ਹੈ ਤੇ ਇਹ ਜਿਹੜੀ ਹੈ ਇਹ ਗਲੇ ਦੇ ਹਿੱਸੇ ਵਾਸਤੇ ਹੁੰਦੀ ਹੈ। ਸੋ ਇਹਦੇ ਨਾਲ ਵੀ ਜਿਹੜੀ ਥਾਇਰਾਇਡ ਗ੍ਰੰਥੀ ਹੈ ਉਹਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ। ਸੋ ਇਹ ਤਿੰਨ ਤੁਸੀਂ ਪ੍ਰਾਣਾਯਾਮ ਜਾਂ ਕਹੋ ਕਿ ਯੋਗਾ ਕਰ ਸਕਦੇ ਹੋ, ਉਜਈ ਪ੍ਰਾਣਾਯਾਮ, ਸਰਵਾਂਗ ਆਸਣ ਤੇ ਜਲੰਧਰ ਬੰਦ। ਸੋ ਇਹ ਪ੍ਰਾਣਾਯਾਮ ਕਰੋ, ਜਿਹੜਾ ਪਰਹੇਜ਼ ਦੱਸਿਆ ਉਹ ਪਰਹੇਜ਼ ਕਰੋ, ਨਾਲ ਜਿਹੜੇ ਤਿੰਨ ਨੁਸਖੇ ਦੱਸੇ ਨੇ ਤੁਹਾਨੂੰ, ਅਲਸੀ ਦੇ ਬੀਜ, ਅਖਰੋਟ ਤੇ ਧਨੀਏ ਦਾ ਪਾਣੀ, ਉਹਨਾਂ ਨੂੰ ਸ਼ੁਰੂ ਕਰ ਦਿਓ ਅੱਜ ਤੋਂ ਹੀ। ਤੇ ਕੋਈ ਯੋਗ ਡਾਕਟਰ ਲੱਭ ਕੇ ਆਯੁਰਵੇਦ ਦੀ ਸਹਾਇਤਾ ਦੇ ਨਾਲ ਆਯੁਰਵੈਦਿਕ ਦਵਾਈਆਂ ਖਾ ਕੇ ਤੁਸੀਂ ਆਪਣੀ ਗੰਢ ਨੂੰ ਹਮੇਸ਼ਾ ਵਾਸਤੇ ਠੀਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।